ਮੇਰਾ ਓਵਰਵੇਟ ਹੋ ਗਿਆ 127 ਕਿਲੋ। 54 ਸਾਲ ਦੀ ਉਮਰ ਤੱਕ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ, ਨਾ ਮੈਨੂੰ ਪਤਾ ਚੱਲਿਆ। ਜਦੋਂ ਪ੍ਰੋਬਲਮ ਆਈ, ਫਿਰ ਕੋਈ ਰਸਤਾ ਕੋਈ ਨਹੀਂ ਸੀਗਾ ਮੇਰੇ ਕੋਲ। ਓਵਰਵੇਟ ਤਾਂ ਹੋ ਗਿਆ, ਉਹਦੇ ਕਾਰਨ ਪ੍ਰੋਬਲਮ ਆਈ ਜਿੱਥੋਂ ਮਸਲਾ ਖਰਾਬ ਹੋਇਆ। ਅੱਡੀਆਂ ਦੁਖਣੀਆਂ ਸ਼ੁਰੂ ਹੋਈਆਂ, ਅੱਡੀਆਂ ਤੋਂ ਬਾਅਦ ਬੈਕ ਪੇਨ, ਬੈਕ ਪੇਨ ਤੋਂ ਬਾਅਦ ਸਰਵਾਈਕਲ, ਸਰਵਾਈਕਲ ਤੋਂ ਬਾਅਦ ਗੋਡੇ, ਗੋਡੇ ਤੋਂ ਬਾਅਦ ਬੀਪੀ ਵਧਣ ਲੱਗ ਗਿਆ।
ਜੋ ਤੁਸੀਂ ਦੱਸਿਆ ਕਿ ਗੋਡੇ ਦੁਖਣ ਲੱਗ ਗਏ, ਅੱਡੀਆਂ, ਸਰਵਾਈਕਲ, ਬੈਕ ਪੇਨ, ਇਹ ਤਾਂ ਹਰ ਵਿਅਕਤੀ ਨੂੰ ਕਿਸੇ ਨੂੰ ਮਿਲ ਲਓ, ਹਾਲ ਚਾਲ ਪੁੱਛ ਲਓ, ਤਾਂ ਸੇਮ ਪ੍ਰੋਬਲਮਾਂ ਦੱਸ ਦਿੰਦਾ।
ਨਹੀਂ, ਪ੍ਰੋਬਲਮ ਸਿਰਫ ਓਨਲੀ ਖਾਣੇ ਵਿੱਚ ਹੈ ਜੀ। ਖਾਣ ਦਾ ਤਰੀਕਾ ਜੇ ਕਿਤਾਬਾਂ ਵਿੱਚ ਹੁੰਦਾ, ਸ਼ਾਇਦ ਦੁਨੀਆ ਤੰਦਰੁਸਤ ਹੁੰਦੀ। ਮੈਂ ਅੱਕ ਥੱਕ ਗਿਆ ਬੜਾ, ਦਵਾਈਆਂ ਬੂਟੀਆਂ ਲਈਆਂ, ਕੋਈ ਮਸਲਾ ਸਿੱਧ ਨਹੀਂ ਹੋਇਆ। ਔਰ ਜਦੋਂ ਵੱਡਾ ਪੇਟ ਤੇ ਓਵਰਵੇਟ ਘੱਟ ਹੋਇਆ, ਤੇ ਫਿਰ ਮਾਲਕ ਦੀਆਂ ਮਿਹਰਾਂ ਹੋ ਗਈਆਂ ਮੇਰੇ ਕੋਲ। ਕਿਉਂਕਿ ਪਾਣੀ ਕਦੋਂ ਪੀਣਾ, ਕਦੋਂ ਨਹੀਂ ਪੀਣਾ ਦੇ ਕਈ ਕੁਐਸਚਨ ਨੇ, ਚਾਰ ਕੁਐਸਚਨ ਨੇ, ਇਹ ਵੀ ਨਹੀਂ ਪਤਾ ਇਨਸਾਨ ਨੂੰ।
ਤੁਸੀਂ ਆਪਣਾ ਵਜ਼ਨ ਕਿਵੇਂ ਘਟਾਇਆ, ਕਿਵੇਂ ਸ਼ੁਰੂਆਤ ਕੀਤੀ?
ਇਹਦੇ ਵਿੱਚ ਜੀ ਦੋ ਟਾਈਮ ਦਾ ਖਾਣਾ ਜੋ ਪਹਿਲਾਂ ਲੈ ਰਹੇ ਆ, ਉਹਦਾ ਟਾਈਮ ਟੇਬਲ ਬਣਾ ਕੇ ਦਿੰਨੇ ਆ। ਇੱਕ ਟਾਈਮ ਦਾ ਅਸੀਂ ਦਿੰਨੇ ਆ ਜੋ ਮੈਂ ਲਿਆ। ਕਿਉਂਕਿ ਛੋਟਾ ਜਦ ਬੱਚਾ ਹੁੰਦਾ ਨਾ, ਉਹਦੀ ਮੰਮੀ ਕਹਿੰਦੀ, "ਉੱਠ ਪੁੱਤ, ਚਾਹ ਦੁੱਧ ਲੈ ਲਾ।" ਉਹ ਚਾਹ ਦੁੱਧ ਦਾ ਆਦੀ ਹੋ ਗਿਆ, ਫਿਰ ਉਹ ਚਾਹ ਛੱਡਣੀ ਔਖੀ ਹੋ ਗਈ। 73% ਸਰੀਰ ਅੰਦਰ ਪਾਣੀ ਦਾ ਰੋਲ ਹੈ, ਇਹਦੀ ਪੂਰਤੀ ਹੋਣੀ ਚਾਹੀਦੀ ਹੈ। ਜੇ ਪਾਣੀ ਪੂਰਾ ਵੀ ਨਹੀਂ, ਕਈ ਤਾਂ ਸਿਆਲ 'ਚ ਪਾਣੀ ਵੀ ਨਹੀਂ ਪੀਂਦੇ। ਗਲਾਸ ਇੱਕ ਕੱਪ ਉੱਠਦੇ ਚਾਹ ਦਾ ਪੀਣੇ, ਬੈੱਡ ਟੀ ਤੇ ਬਣਿਆ ਤੇਜ਼ਾਬ ਆ, ਸੈੱਲਾਂ ਦੀ ਬੋਡੀ ਆ, ਤੇ ਇਹਦੇ ਸੈੱਲ ਜਿਹੜੇ ਟੁੱਟ ਜਾਂਦੇ ਨੇ ਤੇ ਫਿਰ ਕਿੱਧਰ ਜਾਣਗੇ? ਤੇਜ਼ਾਬ ਬਣਨ ਲੱਗ ਗਿਆ। ਬ੍ਰੈਡ ਖਾਣਾ ਮਾੜਾ ਨਹੀਂ, ਸਮੋਸਾ ਖਾਣਾ ਮਾੜਾ ਨਹੀਂ, ਖਾਓ ਦੱਬ ਕੇ। ਉਹਦੇ ਵਾਸਤੇ ਕੀ ਕਰਨਾ, ਉਹ ਵੀ ਤਾਂ ਪਤਾ ਹੋਣਾ ਚਾਹੀਦਾ ਨਾ ਜੀ। ਸਾਨੂੰ ਰੋਜ਼ ਵੇਟ ਭੇਜੇ ਮਾਰਨਿੰਗ ਫਰੈਸ਼ ਹੋ ਕੇ, ਤੇ ਅਸੀਂ ਉਹਨੂੰ ਗਾਈਡੈਂਸ WhatsApp ਤੇ ਲਿਖ ਕੇ ਭੇਜਣੀ, ਤੇ ਫਿੱਟ ਹੋਣ ਦਾ ਮਤਲਬ ਹੀ ਨਹੀਂ ਹੈ ਜੀ। ਅਸੀਂ ਨਾਲੇ 3 ਦਿਨ ਦੀ ਬੈਕ ਮਨੀ ਗਾਰੰਟੀ ਕਰਦੇ ਹਾਂ ਜੀ। ਐਂ ਤਾਂ ਕੋਈ ਕਿਸੇ ਨੂੰ ਗੁੰਮਰਾਹ ਕਰਦੇ ਜੀ ਕਿਸੇ ਨੂੰ।
ਤੁਹਾਡੇ ਮੁਤਾਬਕ ਖਾਣ ਦੇ ਨਾਲੋਂ ਉਸ ਨੂੰ ਹਜਮ ਕਰਨਾ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸ਼ਾਹਪੁਰ ਨਿਊਟ੍ਰੀਸ਼ਨ ਸੈਂਟਰ ਨਾਂ ਤੇ ਸਾਡਾ ਪੇਜ ਬਣਿਆ ਹੋਇਆ ਜੀ, ਉਹਨੂੰ ਫੋਲੋ ਕਰਿਓ, ਬਹੁਤ ਮੂੰਹੋਂ ਬੋਲਦੇ ਰਿਜ਼ਲਟ ਤੁਹਾਨੂੰ ਮਿਲ ਜਾਣਗੇ।
ਸਤਿ ਸ਼੍ਰੀ ਅਕਾਲ ਜੀ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਉਮੀਦ ਆ ਠੀਕ ਠਾਕ ਹੋਵੋਗੇ, ਪਰ ਪੰਜਾਬ ਦੇ ਵਿੱਚ ਜਾਂ ਦੇਸ਼ ਦੁਨੀਆ ਦੇ ਵਿੱਚ ਖਾਸ ਤੌਰ ਤੇ ਲੋਕ ਇਸ ਗੱਲ ਤੋਂ ਜ਼ਿਆਦਾਤਰ ਅੱਜ ਦੇ ਜ਼ਮਾਨੇ ਦੇ ਵਿੱਚ ਪਰੇਸ਼ਾਨ ਹੋ ਚੁੱਕੇ ਨੇ ਕਿ ਕਿਸੇ ਦਾ ਜਿਹੜਾ ਵਜ਼ਨ ਆ ਬਹੁਤ ਜ਼ਿਆਦਾ ਵਧਿਆ ਪਿਆ, ਉਸ ਵਧੇ ਹੋਏ ਵਜ਼ਨ ਨੇ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਸ ਵਿਅਕਤੀ ਦੇ ਸਰੀਰ ਨੂੰ ਲਿਆ ਕੇ ਖੜੀਆਂ ਕਰ ਦਿੱਤੀਆਂ ਨੇ। ਤੇ ਉਧਰਲੇ ਪਾਸੇ ਨਾਲ ਲੱਗਦੇ ਬਹੁਤੇ ਲੋਕ ਨੇ ਜਿਹੜੇ ਜਾਂ ਨਵੀਂ ਜਵਾਨੀ ਦੇ ਨੌਜਵਾਨ ਇਸ ਗੱਲ ਤੋਂ ਵੀ ਪਰੇਸ਼ਾਨ ਨੇ ਕਿ ਉਹਨਾਂ ਦਾ ਜਿਹੜਾ ਜਵਾਨੀ ਚੜ੍ਹਦੀ ਤੇ ਕੱਦ ਰੁਕ ਗਿਆ, ਸਕਿਨ ਦੀਆਂ ਪ੍ਰੋਬਲਮ ਆ ਗਈਆਂ। ਕੱਦ ਰੁਕਣ ਤੋਂ ਕਹਿੰਦੇ ਨੇ ਕਿ ਪਹਿਲਾਂ 6-6, 6.5 ਫੁੱਟ ਦੇ ਨੌਜਵਾਨ ਹੋ ਜਾਂਦੇ ਸੀ, ਪਰ ਅੱਜ 5 ਫੁੱਟ ਤੇ 5 ਫੁੱਟ ਤੱਕ ਜਿਹੜੀਆਂ ਮੁਟਿਆਰਾਂ ਰਹਿ ਗਈਆਂ ਨੇ। ਤਾਂ ਇਹਨਾਂ ਸਾਰੇ ਜਿਹੜੇ ਮਸਲੇ ਨੇ ਜਾਂ ਖਾਸ ਤੌਰ ਤੇ ਜਿਹੜਾ ਵਜਨ ਘਟਾਉਣ ਕਿਸ ਤਰੀਕੇ, ਕਿਉਂਕਿ ਲੋਕਾਂ ਦੇ ਵਿੱਚ ਬਹੁਤ ਇਹ ਹੋਇਆ ਪਿਆ ਕਿ ਸਾਡਾ ਵਜਨ ਵੱਧ ਗਿਆ, ਹੁਣ ਅਸੀਂ ਕਿਸ ਤਰੀਕੇ ਦੇ ਲੱਗਾਂਗੇ, ਕਿਉਂਕਿ ਲੋਕ ਇਹ ਜੋ ਕਿਉਂਕਿ ਅੱਜ ਦਾ ਜੋ ਸੋਸ਼ਲ ਮੀਡੀਆ ਜ਼ਮਾਨਾ, ਇਸ ਦੇ ਵਿੱਚ ਲੋਕ ਅਜਿਹਾ ਵੀ ਮਹਿਸੂਸ ਕਰਦੇ ਨੇ ਕਿ ਖੁਦ ਨੂੰ ਫਿੱਟ ਰੱਖਿਆ ਜਾਵੇ। ਤਾਂ ਇਸ ਸਾਰੇ ਮਸਲੇ ਦਾ ਹੱਲ ਕਰਨ ਦੇ ਲਈ, ਤੁਹਾਡੀਆਂ ਅਸੀਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਪਹੁੰਚੇ ਹਾਂ ਖੰਨਾ ਦੇ ਨਜ਼ਦੀਕ ਸ਼ਾਹਪੁਰ ਨਿਊਟ੍ਰੀਸ਼ਨ ਸੈਂਟਰ ਦੇ ਵਿੱਚ, ਜਿੱਥੇ ਕਿ ਪਹਿਲਾਂ ਬਾਈ ਬਲਵੰਤ ਸਿੰਘ ਉਹਨਾਂ ਨੇ ਆਪਣਾ ਵਜਨ ਘਟਾਇਆ ਤੇ ਹੁਣ ਲੋਕਾਂ ਨੂੰ ਵੀ ਸਲਾਹਾਂ ਦੇਣ ਲੱਗ ਗਏ ਨੇ, ਪੂਰੀ ਜਾਣਕਾਰੀ ਦਿੰਦੇ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ, ਪਹਿਲਾਂ ਸਵਾਗਤ ਕਰਦੇ ਹਾਂ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਆਇਆਂ ਨੂੰ ਤੁਹਾਨੂੰ ਜੀ, ਹੁਕਮ ਕਰੋ ਜੀ।
ਜੀ ਜੀ, ਤੇ ਮੈਂ ਸ਼ੁਰੂਆਤ ਦੇ ਵਿੱਚ ਇੱਥੋਂ ਕਰਾਂਗਾ ਕਿ ਤੁਹਾਡੇ ਮਨ ਦੇ ਵਿੱਚ ਕਿਸ ਤਰੀਕੇ ਆਇਆ ਕਿ ਵਜਨ ਘਟਾਉਣ ਵਾਲੇ ਪਾਸੇ ਆਏ? ਪਹਿਲਾਂ ਤੁਹਾਡਾ ਵੀ ਵਜਨ ਜ਼ਿਆਦਾ ਸੀ?
ਦੇਖੋ ਜੀ, ਸੱਚੇ ਪਾਤਸ਼ਾਹ ਦੇ ਦਰ ਨਾਲ ਜੁੜੇ ਹੋਏ ਸੀ, ਰੱਬ ਦਾ ਨਾਮ ਲੈਣਾ, ਉਹਦੇ ਬਾਰੇ ਪ੍ਰੇਰਨਾ ਕਰਨੀ, ਗੁਰੂ ਘਰ ਦੀ ਸੇਵਾ ਕਰਦਿਆਂ ਕਰਦਿਆਂ ਖਾਣ ਪੀਣ ਦਾ ਗਿਆਨ ਕਿਤਾਬਾਂ ਵਿੱਚ ਹੈ ਨਹੀਂ।
ਹੂੰ ਜੀ। ਹੂੰ
ਨਾ ਗਿਆਨ ਹੋਣ ਕਰਕੇ ਮੈਂ ਜੇ ਕਹਾਂ ਗਿਆਨਵਾਨ ਆ, ਐਡਾ ਗਿਆਨਵਾਨ ਮੈਂ ਵੀ ਨਹੀਂ ਸੀ।
ਜੀ।
ਜੋ ਮਿਲਿਆ ਛਕ ਲਿਆ, ਤੇ ਛਕਦਿਆਂ ਛਕਦਿਆਂ ਮੇਰਾ ਓਵਰਵੇਟ ਹੋ ਗਿਆ 127 ਕਿੱਲੋ।
ਜੀ।
54 ਸਾਲ ਦੀ ਉਮਰ ਤੱਕ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ, ਨਾ ਮੈਨੂੰ ਪਤਾ ਚੱਲਿਆ।
ਜੀ।
ਜਦੋਂ ਪ੍ਰੋਬਲਮ ਆਈ ਫਿਰ ਕੋਈ ਰਸਤਾ ਕੋਈ ਨਹੀਂ ਸੀਗਾ ਮੇਰੇ ਕੋਲ।
ਜੀ।
10 ਸਾਲ ਹੋ ਗਏ ਮੈਨੂੰ ਘੱਟ ਕੀਤੇ ਨੂੰ, 20 ਇੰਚ ਪੇਟ ਤੇ 52 ਕਿੱਲੋ weight। ਵੈਸੇ ਮੇਰਾ 58 ਕਿੱਲੋ ਆ, ਕਹਿਣਾ ਮੈਂ 52 ਹੀ ਆ ਸ਼ੁਰੂ ਤੋਂ ਲੈ ਕੇ ਵੀ 52 ਕਿੱਲੋ ਘੱਟ ਕੀਤਾ।
ਹੂੰ ਹੂੰ
ਅੱਜ ਮੇਰੀ ਉਮਰ 64 ਸਾਲ ਦੀ ਹੈ, 6/2/1962 ਦਾ ਮੇਰਾ ਜਨਮ ਹੈ।
ਹੂੰ
ਅੱਜ ਦੀ ਚੜ੍ਹਦੀ ਕਲਾ ਜਿਹੜੀ ਸਰੀਰ ਦੀ, ਇਹ ਪਹਿਲੀ ਜਵਾਨੀ ਵਾਲਾ ਸਰੀਰ ਵਰਗੀ ਚੜ੍ਹਦੀ ਕਲਾ।
ਜੀ। ਹੂੰ
ਸੋ ਇੰਨੀ ਇਹਦੇ ਵਿੱਚ ਐਨਰਜੀ ਆ ਔਰ ਇੰਨੀ ਕੁ ਸਰੀਰ ਅੰਦਰ ਤੰਦਰੁਸਤੀ ਆ। ਓਵਰਵੇਟ ਤਾਂ ਹੋ ਗਿਆ, ਉਹਦੇ ਕਾਰਨ ਪ੍ਰੋਬਲਮ ਆਈ ਜਿੱਥੋਂ ਮਸਲਾ ਖਰਾਬ ਹੋਇਆ।
ਜੀ। ਜੀ।
ਅੱਡੀਆਂ ਦੁਖਣੀਆਂ ਸ਼ੁਰੂ ਹੋਈਆਂ, ਅੱਡੀਆਂ ਤੋਂ ਬਾਅਦ ਬੈਕ ਪੇਨ, ਬੈਕ ਪੇਨ ਤੋਂ ਬਾਅਦ ਸਰਵਾਈਕਲ, ਸਰਵਾਈਕਲ ਤੋਂ ਬਾਅਦ ਗੋਡੇ, ਗੋਡੇ ਤੋਂ ਬਾਅਦ ਬੀਪੀ ਵਧਣ ਲੱਗ ਗਿਆ, ਫਿਰ ਯੂਰਿਕ ਐਸਿਡ, ਫਿਰ ਤੇਜ਼ਾਬ ਬਣਨਾ, ਨੀਂਦ ਬਹੁਤ ਆਉਣ ਲੱਗ ਗਈ।
ਹੂੰ ਜੀ। ਹੂੰ ਜੀ।
ਮੈਂ ਅੱਕ ਥੱਕ ਗਿਆ, ਬੜਾ ਦਵਾਈਆਂ ਬੂਟੀਆਂ ਲਈਆਂ, ਕੋਈ ਮਸਲਾ ਸਿੱਧ ਨਹੀਂ ਹੋਇਆ।
ਹੂੰ
ਔਰ ਜਦੋਂ ਵੱਡਾ ਪੇਟ ਤੇ ਓਵਰਵੇਟ ਘੱਟ ਹੋਇਆ ਤੇ ਫਿਰ ਮਾਲਕ ਦੀਆਂ ਮਿਹਰਾਂ ਹੋ ਗਈਆਂ ਮੇਰੇ ਕੋਲ।
ਹੂੰ ਜੀ। ਜੋ ਤੁਸੀਂ ਦੱਸਿਆ ਕਿ ਗੋਡੇ ਦੁਖਣ ਲੱਗ ਗਏ, ਅੱਡੀਆਂ, ਸਰਵਾਈਕਲ, ਬੈਕ ਪੇਨ, ਇਹ ਤਾਂ ਹਰ ਵਿਅਕਤੀ ਨੂੰ ਕਿਸੇ ਨੂੰ ਮਿਲ ਲਓ, ਹਾਲ ਚਾਲ ਪੁੱਛ ਲਓ, ਤਾਂ ਸੇਮ ਪ੍ਰੋਬਲਮਾਂ ਦੱਸ ਦਿੰਦਾ।
ਜੀ। ਨਹੀਂ, ਪ੍ਰੋਬਲਮ ਸਿਰਫ ਓਨਲੀ ਖਾਣੇ ਵਿੱਚ ਹੈ ਜੀ।
ਹੂੰ
ਖਾਣ ਦਾ ਤਰੀਕਾ ਜੇ ਕਿਤਾਬਾਂ ਵਿੱਚ ਹੁੰਦਾ, ਸ਼ਾਇਦ ਦੁਨੀਆ ਤੰਦਰੁਸਤ ਹੁੰਦੀ, ਕਿਉਂਕਿ ਪਾਣੀ ਕਦੋਂ ਪੀਣਾ ਕਦੋਂ ਨਹੀਂ ਪੀਣਾ ਦੇ ਕਈ ਕੁਐਸਚਨ ਨੇ, 4 ਕੁਐਸਚਨ ਨੇ ਇਹਦੇ, ਇਹ ਵੀ ਨਹੀਂ ਪਤਾ ਇਨਸਾਨ ਨੂੰ।
ਹੂੰ
ਅਗਰ ਜੇ ਪਤਾ ਹੋਵੇ, ਸਕੂਲਾਂ 'ਚ ਅੱਧੇ ਘੰਟੇ ਦਾ ਪੀਰੀਅਡ ਹੋਵੇ, ਘੱਟ ਕੈਲਰੀ ਖਾਣਾ ਕੀ ਹੁੰਦਾ, ਪੇਟ ਭਰ ਕੇ ਕਿਵੇਂ ਖਾਣਾ। ਆਪਾਂ ਫਿਰ ਵਜਨ ਵਾਧਾ ਦੇਖ ਕੇ ਰੋਟੀ ਘਟਾਉਣ ਲੱਗਦੇ ਆ ਜਾਂ ਖਾਣਾ ਘਟਾਉਣ ਲੱਗਦੇ ਆ ਤੇ ਮੈਟਾਬੋਲਿਜ਼ਮ ਸਲੋ ਹੋ ਜਾਂਦਾ, ਵਜਨ ਵਧਣਾ ਸ਼ੁਰੂ ਹੋ ਜਾਂਦਾ।
ਤੁਸੀਂ ਆਪਣਾ ਵਜਨ ਕਿਵੇਂ ਘਟਾਇਆ, ਕਿਵੇਂ ਸ਼ੁਰੂਆਤ ਕੀਤੀ?
ਇਹਦੇ ਵਿੱਚ ਜੀ ਦੋ ਟਾਈਮ ਦਾ ਖਾਣਾ ਜੋ ਪਹਿਲਾਂ ਲੈ ਰਹੇ ਆ, ਉਹਦਾ ਟਾਈਮ ਟੇਬਲ ਬਣਾ ਕੇ ਦਿੰਨੇ ਆ। ਇੱਕ ਟਾਈਮ ਦਾ ਅਸੀਂ ਦਿੰਨੇ ਆ, ਜੋ ਮੈਂ ਲਿਆ ਉਹ ਵਰਤਾਉਂਦੇ ਆ ਤੇ ਉਹਦੇ ਨਾਲ ਬੱਚਾ ਬੁੱਢਾ ਕੋਈ ਵੀ ਨੂੰ ਲੈ ਸਕਦਾ ਤੇ ਵਜਨ ਘਟ ਜਾਂਦਾ ਜੀ।
ਜਿਵੇਂ ਤੁਸੀਂ ਦੱਸਿਆ, ਤੁਸੀਂ ਕੁਝ ਛਡਾਉਂਦੇ ਵੀ ਹੋ ਕਿ ਜਿਵੇਂ ਲੋਕ ਕਹਿੰਦੇ ਨੇ ਕਿ ਰੋਟੀ ਛੱਡ ਕੇ ਜਾਂ ਖੁਰਾਕ ਛੱਡ ਕੇ ਵਜਨ ਘਟ ਜਾਂਦਾ?
ਦੇਖੋ, ਫਾਲਤੂ ਸਮਾਨ ਜ਼ਰੂਰ ਛੱਡਣਾ ਪਏਗਾ, ਚਾਹ, ਦੁੱਧ, ਤਲਿਆ ਤੇ ਮਿੱਠਾ।
ਚਾਹ ਬਿਨਾਂ ਤਾਂ ਲੋਕ ਉੱਠਦੇ ਆ ਨਹੀਂ।
ਭੋਜਨ, ਪਾਣੀ ਤੇ ਹਵਾ, ਕਿਉਂਕਿ ਛੋਟਾ ਜਦ ਬੱਚਾ ਹੁੰਦਾ ਨਾ, ਉਹਦੀ ਮੰਮੀ ਕਹਿੰਦੀ ਉੱਠ ਪੁੱਤ, ਚਾਹ ਦੁੱਧੂ ਲੈ ਲਾ। ਉਹ ਚਾਹ ਦੁੱਧੂ ਦਾ ਆਦੀ ਹੋ ਗਿਆ, ਫਿਰ ਉਹ ਤੋਂ ਚਾਹ ਛੱਡਣੀ ਔਖੀ ਹੋ ਗਈ। ਪਰ ਜੇ ਮਨ ਸਮਝਾ ਲੈ ਮੇਰੇ ਵਾਂਗੂ, ਦੇਖੋ ਮੇਰੇ ਕੋਲ ਗਾਵਾਂ ਔਰ ਮੱਝਾਂ ਦਾ ਫਾਰਮ ਹੈ, ਪਰ ਮੈਂ ਵੀ ਤਾਂ ਉਹੀ ਕੁਝ ਕਰਦਾ ਆਇਆ। ਜੇ ਮੇਰੇ ਛੱਡਿਆਂ ਕੁਝ ਨਹੀਂ ਹੋਇਆ, ਜਿਵੇਂ ਤੁਹਾਡੇ ਵਰਗੇ ਕੋਈ ਬੱਚੇ ਨੂੰ ਲੈ ਕੇ ਮਾਤਾ ਗਈ, ਕਹਿੰਦੀ ਬਾਬਾ ਜੀ ਇਹ ਮਿੱਠਾ ਬੜਾ ਛਕਦਾ ਬੱਚਾ ਸਾਡਾ। ਕਹਿੰਦੇ ਬੀਬਾ ਤੂੰ ਜਾ, ਅਗਲੇ ਐਤਵਾਰ ਫੇਰ ਆਈ। ਪੰਜ ਇੱਕ ਐਤਵਾਰ ਜਾਣ ਤੋਂ ਬਾਅਦ ਬਾਬੇ ਪਹਿਲਾਂ ਮਿੱਠਾ ਛਕਦੇ ਮੇਰੇ ਵਾਂਗੂ, ਮੈਂ ਵੀ ਤਾਂ ਚਾਹ ਪੀਂਦਾ ਸੀ, ਤੇ ਮੈਂ ਕਿਹਾ ਚਾਹ ਛੱਡ ਦੋ, ਤੇ ਮੂਹਰੇ ਵਾਲਾ ਕਹੇ ਛੱਡਣੀ ਹੁੰਦੀ, ਤੇ ਮੈਂ ਛੱਡੀ, ਮੈਨੂੰ ਕੀ ਹੋ ਗਿਆ, ਚੰਗਾ ਭਲਾ ਜੀ ਮੈਂ। ਕੁਛ ਨਹੀਂ ਹੈਗਾ ਜੀ, ਦੁੱਖ ਸੁੱਖ ਜਾਓ ਕਿਤੇ ਛਕ ਲਓ, ਪਰ ਘਰ ਦੇ ਵਿੱਚ ਇਹਨੂੰ ਪਰਮਾਨੈਂਟ ਬੰਦ ਕਰਨਾ ਪਏਗਾ। ਅਗਰ ਜੇ ਸਾਡੀ ਦੂਜੀ ਆਊਟਪੁੱਟ ਲਾਈਨ ਦੂਸਰੀ ਦੱਸਣ ਲੱਗ ਜਾਣ, ਜਿੱਥੋਂ ਦਵਾਈਆਂ ਲੈਂਦੇ ਆ, ਬੀਪੀ ਵਧਾਉਣ ਦੀ ਦਵਾਈ ਹੈ ਜੀ ਅਸਲ ਕਾਰ ਦੇ ਵਿੱਚ ਤਾਂ ਚਾਹ ਤੇ ਜਿਹੜਾ ਪੈਗ ਆ ਉਹ ਵੀ ਤਾਂ ਬੀਪੀ ਵਧਾਉਂਦਾ। ਫਾਲਤੂ ਸਮਾਨ ਆ, ਤਿੰਨ ਚੀਜ਼ਾਂ ਸਰੀਰ ਨੂੰ ਲੋੜ ਆ ਜੀ, ਭੋਜਨ, ਪਾਣੀ ਤੇ ਹਵਾ। ਇਹ ਤੇ ਬਗੈਰ ਗੱਡੀ ਚੱਲਣੀ ਨਹੀਂ ਹੈਗੀ ਜੀ। ਇੱਕ ਡੰਗ ਵੀ ਪਾਣੀ ਛੱਡ ਕੇ ਦੇਖੋ, ਅਗਲਾ ਸਾਰਾ ਦਿਨ ਛੱਡ ਕੇ ਦੇਖੋ ਪਾਣੀ, ਲੰਘਾ ਲਾਂਗੇ ਔਖੇ ਸੌਖੇ, ਪਰ ਜਾਨ ਔਖੀ ਆ। 73% ਸਰੀਰ ਅੰਦਰ ਪਾਣੀ ਦਾ ਰੋਲ ਹੈ, ਇਹਦੀ ਪੂਰਤੀ ਹੋਣੀ ਚਾਹੀਦੀ ਆ। ਜੇ ਪਾਣੀ ਪੂਰਾ ਵੀ ਨਹੀਂ, ਕਈ ਤਾਂ ਸਿਆਲ 'ਚ ਪਾਣੀ ਵੀ ਨਹੀਂ ਪੀਂਦੇ, ਸੁੱਕਾ ਹੀ ਚਾਹ ਤੇ ਗੱਡੀ ਚਲਾ ਦਿੰਦੇ ਨੇ।
ਚਾਹ ਪਾਣੀ ਤੁਹਾਡੇ ਮੁਤਾਬਕ ਚਾਹ ਮੁੱਖ ਤੌਰ ਤੇ ਖਰਾਬ ਕਰਦੀ ਹੈ?
ਮਾੜੀ ਚੀਜ਼ ਹੈ ਜੀ। ਕੋਈ ਬਾਡੀ ਐਲਕਲਾਈਨ ਆ, ਮੈਂ ਨਹੀਂ ਕਹਿੰਦਾ, ਸਾਇੰਸ ਕਹਿੰਦੀ ਆ, ਡਾਕਟਰੀ ਕਹਿੰਦੀ ਆ, ਬਾਡੀ ਐਲਕਲਾਈਨ ਆ, ਇਸ ਚ ਇਹਦੇ ਵਿੱਚ ਕਿੱਥੇ ਚੱਲੂਗਾ ਜੀ? ਪਤਾ ਹੈ ਨਹੀਂ, ਗਲਾਸ ਇੱਕ ਕੱਪ ਉੱਠਦੇ ਚਾਹ ਦਾ ਪੀਂਦੇ, ਬੈੱਡ ਟੀ, ਤੇ ਬਣਿਆ ਤੇਜ਼ਾਬ ਆ, ਸੈੱਲਾਂ ਦੀ ਇਹ ਬੋਡੀ ਆ, ਤੇ ਇਹਦੇ ਸੈੱਲ ਜਿਹੜੇ ਟੁੱਟ ਜਾਂਦੇ ਨੇ ਤੇ ਫਿਰ ਕਿੱਧਰ ਜਾਣਗੇ? ਤੇਜ਼ਾਬ ਬਣਨ ਲੱਗ ਗਿਆ। ਤੇਜ਼ਾਬ ਇੱਕ ਮੁੱਖ ਕਾਰਨ ਅੱਜ ਸਰੀਰ ਦੇ ਵਿੱਚ। ਕੋਈ ਬਾਕੀ ਜਿਹੜਾ ਖਾਣਾ ਪਾਣਾ ਹੈ, ਅੱਗੇ ਖੇਤਾਂ ਜਾਂਦੇ ਸੀ, ਟਾਇਲਟ ਵਗੈਰਾ ਫ੍ਰੀ ਦੀ ਸੈਰ ਸੀ, ਪੈਰਾਂ ਭਰ ਬਹਿੰਦੇ ਸੀ। ਹੁਣ ਇੰਗਲਿਸ਼ ਸ਼ੀਟਾਂ ਨੇ, ਖਾ ਕੇ ਬਾਹਰੋਂ ਆਉਂਦੇ ਨੇ, ਬਾਕੀ ਕਿਰਿਆ ਕੰਮ ਘਰੇ ਕੀਤਾ ਜਾਂਦਾ ਜੀ। ਖਾਣ ਪੀਣ ਦਾ ਮੈਥਡ ਚੇਂਜ ਹੋ ਗਿਆ।
ਤੁਸੀਂ ਵਜਨ ਕਿਸ ਤਰੀਕੇ ਘਟਾਉਂਦੇ ਹੋ? ਕੋਈ ਜਿਮ ਜਾਣ ਦੀ ਸਲਾਹ ਦਿੰਦੇ ਹੋ ਜਾਂ ਕਿਸ ਤਰੀਕੇ?
10,000 ਸਟੈਪ ਜੀ। ਤੁਹਾਡੀ ਉਮਰ ਯੰਗ ਆ ਜੇ, ਤੁਹਾਨੂੰ ਵੀ ਲੋੜ ਆ, ਮੈਨੂੰ ਵੀ ਲੋੜ ਆ, ਤੇ ਹਰ ਇੱਕ ਵਰਗ ਨੂੰ 10,000 ਸਟੈਪ ਚੱਲਣਾ ਚਾਹੀਦਾ ਜ਼ਿੰਦਗੀ ਨੂੰ ਤੰਦਰੁਸਤ ਰੱਖਣ ਨੂੰ। ਮੋਟਾ ਜਿਹਾ ਲਾ ਲਓ ਤਰੀਕਾ, 23 ਘੰਟੇ ਆਪਣੇ ਕੋਲ, 1 ਘੰਟਾ ਸੈਰ ਵਾਸਤੇ ਕੱਢ ਲਓ ਜੀ।
ਜੇ ਜ਼ਿੰਦਗੀ ਤੰਦਰੁਸਤ ਲੰਘਾਉਣੀ ਆ। ਨਹੀਂ ਫਿਰ ਜੇ ਬੈਠੇ ਬੈਠੇ ਹੁਣ ਮੰਨ ਲਿਆ ਮੈਂ ਘਰੋਂ ਆਇਆ, ਚੱਲ ਕੇ ਨਹੀਂ ਮੈਂ ਗੱਡੀ 'ਚ ਆਇਆ ਤੇ ਇੱਥੇ ਆ ਕੇ ਫਿਰ ਬਹਿ ਗਿਆ ਕੁਰਸੀ ਤੇ, ਸਾਰਾ ਦਿਨ ਕੁਰਸੀ ਤੋਂ ਮੈਂ ਚਾਹ ਦਾ ਕੱਪ ਤਾਂ ਖੜਾ ਨਹੀਂ ਛੱਡਿਆ।
ਨਹੀਂ।
ਤੇ ਇੱਕ ਚਾਹ ਦਾ ਕੱਪ ਹਜਮ ਕਿਵੇਂ ਕਰਨਾ? ਬ੍ਰੈਡ ਖਾਣਾ ਮਾੜਾ ਨਹੀਂ, ਸਮੋਸਾ ਖਾਣਾ ਮਾੜਾ ਨਹੀਂ, ਖਾਓ ਦੱਬ ਕੇ। ਉਹਦੇ ਵਾਸਤੇ ਕੀ ਕਰਨਾ, ਉਹ ਵੀ ਤਾਂ ਪਤਾ ਹੋਣਾ ਚਾਹੀਦਾ ਨਾ ਜੀ। ਉਹਦਾ ਗਿਆਨ ਅਸੀਂ ਨਾਲ ਦਿੰਨੇ ਆ, ਕਿਉਂਕਿ ਇਨਸਾਨ ਨੇ ਕੁਝ ਨਹੀਂ ਕਰਨਾ, ਸਾਨੂੰ ਰੋਜ਼ ਵੇਟ ਭੇਜੇ ਮਾਰਨਿੰਗ ਫਰੈਸ਼ ਹੋ ਕੇ, ਤੇ ਅਸੀਂ ਉਹਨੂੰ ਗਾਈਡੈਂਸ WhatsApp ਤੇ ਲਿਖ ਕੇ ਭੇਜਣੀ ਆ, ਤੇ ਫਿੱਟ ਹੋਣ ਦਾ ਮਤਲਬ ਹੀ ਨਹੀਂ ਹੈ ਜੀ। ਅਸੀਂ ਨਾਲੇ 3 ਦਿਨ ਦੀ ਬੈਕ ਮਨੀ ਗਾਰੰਟੀ ਕਰਦੇ ਹਾਂ ਅਗਲੇ ਨਾਲ ਜੀ। ਐਂ ਤਾਂ ਕੋਈ ਨਹੀਂ ਕਿਸੇ ਨੂੰ ਗੁੰਮਰਾਹ ਕਰਦੇ ਜੀ ਕਿਸੇ ਨੂੰ ਜੀ।
ਪੂਰੀ ਡਾਈਟ ਦੱਸ ਦਿਓ ਅਗਲੇ ਨੂੰ ਕਿ ਕਿਸ ਤਰੀਕੇ ਖਾਣਾ ਜਾਂ ਕਿਸ ਤਰੀਕੇ ਨੂੰ ਹਜਮ ਕਰਨਾ।
ਬਿਲਕੁਲ ਜੀ, ਬਿਲਕੁਲ। ਜੀ, ਘਰ ਦੇ ਖਾਣ ਦਾ ਤੌਰ ਤਰੀਕਾ ਲਿਖ ਕੇ ਭੇਜਦੇ ਹਾਂ ਜੀ।
ਤੁਹਾਡੇ ਮੁਤਾਬਕ ਖਾਣ ਦੇ ਨਾਲੋਂ ਉਸ ਨੂੰ ਹਜਮ ਕਰਨਾ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾਲੇ ਕਾਰਨ ਕੀ ਹੈ, ਘੱਟ ਕੈਲਰੀ ਵਾਲਾ ਖਾਣਾ ਖਾਣਾ ਜ਼ਿਆਦਾ ਜੀ। ਤਿੰਨ ਮੀਲ ਹੁੰਦੇ ਨੇ ਜੀ, ਦੋ ਵਿੱਚ ਸਨੈਕਸ ਐਡ ਕਰ ਦਿੰਦੇ ਆ। ਖਾਣਾ ਤਾਂ ਜ਼ਿਆਦਾ ਖਾਧਾ, ਵਜਨ ਵਾਧਾ ਤੇ ਇੱਕ ਰੋਟੀ ਘਟਾਈ ਜਾਂਦੀ ਹੈ।
ਤੁਸੀਂ ਕਹਿ ਰਹੇ ਹੋ- ਮੈਂ ਤੁਹਾਡੀ ਇੱਥੇ ਗੱਲ ਕੱਟਣੀ ਚਾਹਾਂ, ਤੁਸੀਂ ਖਾਣਾ ਜ਼ਿਆਦਾ ਕਹਿੰਦੇ ਹੋ ਕਿ ਜਿੰਨੇ ਕੀ ਅਕਸਰ ਅਸੀਂ ਵੀ ਜ਼ਿਆਦਾਤਰ ਸੁਣਦੇ ਹਾਂ ਕਦੇ ਕਿ ਖਾਣਾ ਘਟਾਉਣ ਨਾਲ ਵਜਨ ਘਟਦਾ।
ਨਹੀਂ, ਖਾਣਾ ਘਟਾਉਣ ਨਾਲ ਵਜਨ ਘਟਦਾ, ਜੇ ਸਹੀ ਤਰੀਕੇ ਨਾਲ ਖਾਣ ਨਾਲ ਫੈਟ ਘਟਦੀ ਆ, ਵਜਨ ਨਹੀਂ ਘਟਾਇਆ ਜਾਂਦਾ। ਜਿਵੇਂ ਰੈਸਲਿੰਗ ਵਾਲੇ ਨੇ, ਡੇਢ ਡੇਢ ਕੁਇੰਟਲ ਦੇ ਹੁੰਦੇ ਨੇ, ਉਹਨਾਂ 'ਚ ਮਸਲ ਕਈ ਗੁਣੇ ਵੱਧ ਹੁੰਦੇ ਨੇ ਸਰੀਰ ਅੰਦਰ, ਆਪਣੀ ਫੈਟ ਨੂੰ ਡਬਲ। ਹਰ ਇੱਕ ਵਰਗ ਨੂੰ ਡਬਲ ਤਾਂ ਲੋੜ ਹੈ ਜੀ, ਉਹ ਟ੍ਰਿਪਲ 'ਚ ਆ ਜਾਂਦੇ ਨੇ, ਕਿਉਂਕਿ ਐਕਸਰਸਾਈਜ਼ ਜ਼ਿਆਦਾ ਕਰਦੇ ਨੇ, ਖਾਂਦੇ ਵੀ ਜ਼ਿਆਦਾ ਨੇ, ਤੇ ਲੱਗੂਗਾ ਕੀ, 90 ਕਿਲੋ ਦਾ ਖੜਾ ਲੱਗੂ ਬੰਦਾ। ਵੱਡਾ ਪੇਟ, ਛਾਤੀ ਦੇ ਥੱਲੇ ਪੇਟ ਚਾਹੀਦਾ, ਜਿਵੇਂ ਮੈਂ ਕੀਤਾ, ਸਾਰਿਆਂ ਦਾ ਹੋ ਸਕਦਾ ਜੀ।
ਤੁਸੀਂ ਕੁਝ ਆਪਦੇ ਵੱਲੋਂ ਕੋਈ ਪ੍ਰੋਡਕਟ ਦਿੰਦੇ ਹੋ ਕਿ ਜਿਹਦੇ ਨਾਲ weight ਘਟਦਾ?
ਦਿੰਨੇ ਆ ਸਰ, ਉਹ ਨਿਊਟ੍ਰੀਸ਼ਨ ਜੋ ਕਹਿੰਦੇ, ਪੌਸ਼ਟਿਕ ਤੱਤ ਨੂੰ ਕਿਹਾ ਜਾਂਦਾ। ਜਿਵੇਂ ਦੁੱਧ ਹੈ, ਦੁੱਧ ਦੇ ਵਿੱਚ ਜਿਹੜਾ ਕੈਲਸ਼ੀਅਮ ਔਰ ਪ੍ਰੋਟੀਨ ਆ, ਇਹਨੂੰ ਨਿਊਟ੍ਰੀਸ਼ਨ ਕਹਿ ਲਓ ਅੰਗਰੇਜ਼ੀ 'ਚ, ਪੌਸ਼ਟਿਕ ਤੱਤ ਕਹਿ ਲਓ ਪੰਜਾਬੀ 'ਚ, ਤੱਤ ਕਹਿ ਲਓ, ਹਰ ਆਪੋ ਆਪਣੀ ਭਾਸ਼ਾ ਦੇ ਹਿਸਾਬ ਨਾਲ ਬੋਲ ਸਕਦੇ ਹਾਂ ਜੀ ਆਪਾਂ। ਇਹ ਜਿਹੜੇ ਤੱਤ ਨੇ, ਘਾਟ ਆਪਣੇ ਖਾਣੇ 'ਚ, ਕਿਉਂਕਿ ਦੁੱਧ ਦਾ ਕਾਰੋਬਾਰ ਮੇਰਾ ਹੋਣ ਦੇ ਨਾਤੇ ਜੇ ਦੁੱਧ ਨੂੰ ਚੈੱਕ ਕਰਾਉਣੇ, ਉਹਦੇ ਵਿੱਚ ਵੀ ਕਮੀ ਹੈ ਘਰ ਦੇ ਦੁੱਧ 'ਚ। ਉਹ ਖਾ ਕੀ ਰਹੇ ਨੇ ਡੰਗਰ, ਦੇਣਗੇ ਵੀ ਤਾਂ ਉਹੀ ਨਾ ਜੀ ਜੋ ਪਾ ਰਹੇ ਆ। ਜੇ ਖਾਣਾ ਹੀ ਖਤਮ ਖਰਾਬ ਕਰ ਲਈਏ, ਲੋੜ ਤੋਂ ਵੱਧ ਪੈਸਟੀਸਾਈਡ, ਲੋੜ ਤੋਂ ਵੱਧ ਯੂਰੀਆ, ਇੱਕ ਜ਼ਿਮੀਂਦਾਰ ਹੋਣ ਦੇ ਨਾਤੇ ਇਹ ਕਹਿਣੀ ਮੈਨੂੰ ਦੁੱਖ ਲੱਗਦਾ, ਪਰ ਫਸਲ ਹੁੰਦੀ ਨਹੀਂ, ਕਰੀਏ ਕੀ ਜੀ? ਪੈਸੇ ਵਾਸਤੇ ਭੱਜ ਦੌੜਾ ਤੇ ਸਿਹਤ ਵਾਸਤੇ ਸਾਡਾ ਵੀ ਖਿਆਲ ਨਹੀਂ, ਜਿਹਨੇ ਮੁੱਲ ਲੈ ਕੇ ਖਾਣਾ ਉਹਦਾ ਵੀ ਖਿਆਲ ਕੋਈ ਨਹੀਂ ਹੈ। ਬਾਕੀ ਸਾਡੀ ਇੰਸਟਾਗ੍ਰਾਮ ਉੱਤੇ ਮੈਂਸ਼ਨ ਕੀਤੀ ਆ, ਨੰਬਰ ਦਿੱਤੇ ਹੋਏ ਨੇ ਉਹਨਾਂ ਦੇ ਉੱਤੇ, WhatsApp ਦੋਨਾਂ ਤੇ ਚੱਲਦੇ ਨੇ ਨੰਬਰਾਂ ਤੇ। ਜਿਹੜਾ ਹੈਗਾ 82 899 21459, ਉਹ ਮੇਰੇ ਨਾਮ ਤੇ ਆ ਨੰਬਰ, ਮੇਰਾ ਨਾਮ ਬਲਵੰਤ ਸਿੰਘ ਹੈ। ਜੇ ਦੂਸਰਾ ਨੰਬਰ ਹੈਗਾ 98726 01459, ਉਹ ਪਰਮਜੀਤ ਸਿੰਘ ਨਾਂ ਤੇ, ਉਹ ਬੇਟੇ ਦੇ ਕੋਲ ਹੁੰਦਾ ਨੰਬਰ ਜੀ ਉਹ। ਦੋਨੇ ਨੰਬਰਾਂ ਤੇ WhatsApp ਚੱਲਦੇ ਨੇ। ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ, ਇੰਡੀਆ ਵਿੱਚ, ਬਾਹਰਲੀਆਂ ਕੰਟਰੀਆਂ ਵਿੱਚ, ਤੁਸੀਂ ਆਪਣੀ ਉਮਰ, ਆਪਣਾ ਵਜਨ, ਆਪਣਾ ਕੱਦ ਤੇ ਆਪਣਾ ਨਾਮ ਵਿਦ ਕੰਟਰੀ ਲਿਖ ਕੇ ਭੇਜਿਓ। ਤੁਹਾਨੂੰ ਜੈ ਮੈਂ ਫਿੱਟ ਹਾਂ, ਤੁਹਾਨੂੰ ਫਿੱਟ ਕਰਨ ਵਿੱਚ ਮੈਂ ਤੱਤ ਤੇ ਆ।
ਜੇ ਕਿਸੇ ਵਿਅਕਤੀ ਨੇ ਤੁਹਾਡੇ ਕੋਲ ਆਉਣਾ ਹੋਵੇ, ਕਿੱਥੇ ਲੋਕੇਸ਼ਨ ਕੀ ਆ ਤੁਹਾਡਾ ਇੱਥੇ?
ਇਹ ਹੈਗਾ ਜੀ ਖੰਨਾ ਸ਼ਹਿਰ ਆ, ਬੱਸ ਸਟੈਂਡ ਤੋਂ ਅਮਲੋਹ ਰੋਡ ਦੇ ਉੱਤੇ 1 ਕਿਲੋਮੀਟਰ ਆਉਣਾ ਤੁਸੀਂ। ਸਾਡੇ ਸੱਜੇ ਹੱਥ ਜਦੋਂ ਅਮਲੋਹ ਰੋਡ ਤੇ ਆਉਂਗੇ, ਇੰਡੀਅਨ ਆਇਲ ਪੰਪ ਆ, ਤੇ ਖੱਬੇ ਹੱਥ ਆਪਣਾ ਦਫ਼ਤਰ ਆ, ਰੋਡ ਦੇ ਉੱਤੇ ਆ ਬਿਲਕੁਲ, ਸ਼ਾਹਪੁਰ ਨਿਊਟ੍ਰੀਸ਼ਨ ਸੈਂਟਰ। ਔਰ ਅਗਲੀ ਬੇਨਤੀ, ਸਕਿਨ ਰਿਲੇਟਡ ਕੋਈ ਪ੍ਰੋਬਲਮ ਹੋਵੇ ਇੱਕ ਵਾਰ ਸਲਾਹ ਜ਼ਰੂਰ ਲਿਓ। ਤੇ ਗੋਡੇ ਗਿੱਟੇ, disc, cervical, sugar, BP, thyroid ਇੱਕ ਪ੍ਰੋਬਲਮ ਹੋਵੇ ਇੱਕ ਵਾਰ ਸਲਾਹ ਜ਼ਰੂਰ ਲਿਓ। ਮੰਨਿਓ ਜਾਂ ਨਾ ਮੰਨਿਓ, ਬਹੁਤ ਮੂੰਹੋਂ ਬੋਲਦੇ ਹਜ਼ਾਰਾਂ ਦੀ ਤਾਦਾਦ ਚ ਰਿਜ਼ਲਟ ਨੇ ਜੋ 10 ਸਾਲਾਂ 'ਚ ਮੈਂ ਲੋਕਾਂ ਦੀ ਹੈਲਪ ਕੀਤੀ ਹੈ ਜੀ।
ਪਿਛਲੇ 10 ਸਾਲ ਤੋਂ ਕੰਮ ਕਰ ਰਹੇ ਹੋ?
10 ਸਾਲਾਂ ਤੋਂ ਜੀ।
ਮੈਂ ਖਾਸ ਤੌਰ ਤੇ ਅੱਗੇ ਵੀ ਗੱਲ ਕਰਾਂਗੇ ਕਿ ਜੋ ਜਿਹੜੀ ਨੌਜਵਾਨੀ ਉਹ ਇੰਸਟਾਗ੍ਰਾਮ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਆ, ਉੱਥੇ ਤੁਹਾਡਾ ਕੋਈ ਪੇਜ ਹੈ ਜਿਹੜਾ ਤੁਹਾਡੇ ਨਾਲ ਉਹ ਗੱਲਬਾਤ ਕਰ ਸਕਦੇ ਨੇ?
ਸ਼ਾਹਪੁਰ ਨਿਊਟ੍ਰੀਸ਼ਨ ਸੈਂਟਰ ਨਾਂ ਤੇ ਸਾਡਾ ਪੇਜ ਬਣਿਆ ਹੋਇਆ ਜੀ, ਉਹਨੂੰ ਫੋਲੋ ਕਰਿਓ, ਬਹੁਤ ਮੂੰਹੋਂ ਬੋਲਦੇ ਰਿਜ਼ਲਟ ਤੁਹਾਨੂੰ ਮਿਲ ਜਾਣਗੇ। ਬਾਕੀ ਰਹੀ ਗੱਲ, ਕਈ ਵਾਰ ਕੋਈ ਚਾਹ ਪੀਣ ਦਾ ਆਦੀ ਹੁੰਦਾ, ਸ਼ੌਕੀਨ ਹੁੰਦਾ, ਉਹਦੇ ਵਾਸਤੇ ਸਾਡੇ ਕੋਲ ਪੈਕੇਜ ਹੈ ਇੱਕ, ਗਰਮ ਕੌਫੀ ਵੀ ਪੀ ਸਕਦੇ ਹੋ ਸਾਡੀ, ਉਹ ਵਜ਼ਨ ਘਟਾਏਗੀ, ਤੁਹਾਡੀ ਵਧੇਗੀ ਨਹੀਂ, ਘੱਟ ਕੈਲਰੀ, ਲੋ ਕੈਲਰੀ ਦੇ ਵਿੱਚ ਆ। ਉਹ ਜਿਹੜਾ ਮਿੱਠਾ ਐਡ ਕੀਤਾ ਉਹ ਸਵੀਟਨਰ ਆ, ਦੁੱਧ ਵਰਗੀ ਕੌਫੀ ਦਾ ਟੇਸਟ ਆਏਗਾ, ਬੜਾ ਆਨੰਦ ਬਣੂਗਾ, ਤੁਹਾਨੂੰ ਵੀ ਛਕਾਵਾਂਗੇ।
ਤਾਂ ਬਾਈ ਜੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਲੋਕਾਂ ਨੂੰ ਇਹਨਾਂ ਸਮੱਸਿਆਵਾਂ ਦਾ ਹੱਲ ਦੱਸਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.
ਤਾਂ ਅੱਜ ਸ਼ਾਹਪੁਰ ਨਿਊਟ੍ਰੀਸ਼ਨ ਖੰਨਾ ਵਿਖੇ ਪਹੁੰਚੇ ਸੀ, ਜਿੱਥੇ ਕਿ ਅੱਜ ਬਾਈ ਬਲਵੰਤ ਸਿੰਘ ਉਹਨਾਂ ਦੇ ਨਾਲ ਗੱਲਬਾਤ ਕਰੀ। ਉਹਨਾਂ ਦੇ ਵੱਲੋਂ ਪੂਰਾ ਐਕਸਪਲੇਨ ਕੀਤਾ ਗਿਆ ਕਿ ਕਿਸ ਤਰੀਕੇ 10 ਸਾਲ ਪਹਿਲਾਂ ਉਹਨਾਂ ਨੇ ਆਪਣਾ ਵਜ਼ਨ ਘਟਾਇਆ ਸੀ ਤੇ ਉਸ ਤੋਂ ਬਾਅਦ ਲੋਕਾਂ ਨੂੰ ਵੀ ਉਹ ਸਲਾਹ ਦਿੰਦੇ ਨੇ। ਉਹਨਾਂ ਦੇ ਵੱਲੋਂ ਖਾਸ ਤੌਰ ਤੇ ਗੱਲਾਂ ਜੋ ਕੁਝ ਕਲੀਅਰ ਕੀਤੀਆਂ ਗਈਆਂ ਨੇ ਕਿ ਜਿਸ ਤਰ੍ਹਾਂ ਬੀਪੀ ਵਧਣਾ, ਗੋਡੇ ਦੁਖਣਾ, ਇੱਧਰ ਅੱਡੀਆਂ 'ਚ ਦਰਦ, ਬੈਕ ਪੇਨ, ਸਰਵਾਈਕਲ, ਜਾਣੀ ਕਿ ਉਹਨਾਂ ਦੇ ਵੱਲੋਂ ਕੁੱਲ ਮਿਲਾ ਕੇ ਕਹਿਤਾ ਕਿ ਜਿਹੜੀਆਂ ਇਹ ਪ੍ਰੋਬਲਮਾਂ ਆਉਂਦੀਆਂ ਨੇ, ਇਹ ਪ੍ਰੋਬਲਮਾਂ ਡਾਕਟਰਾਂ ਦੇ ਵਿੱਚ ਜੇ ਜਾ ਕੇ ਦੇਖੀਏ ਇਹ ਹਰ ਵਿਅਕਤੀ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਨੇ, ਤਾਂ ਜਾਂ ਫਿਰ ਜ਼ਿਆਦਾਤਰ ਇਹ 50 ਪਲੱਸ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਨੇ। ਤਾਂ ਕੁੱਲ ਮਿਲਾ ਕੇ ਜਿਹੜਾ ਇਹਨਾਂ ਦਾ ਮਸਲਾ ਏ ਉਹ ਸਾਰਾ ਵਜਨ ਦੇ ਉੱਪਰ ਖੜਾ, ਤੇ ਜੇਕਰ ਤੁਹਾਨੂੰ ਕੋਈ ਸਕਿਨ ਰਿਲੇਟਡ ਪ੍ਰੋਬਲਮ ਆਉਂਦੀ ਆ, ਉਹ ਵੀ ਸਾਰਾ ਮਸਲਾ ਬਾਈ ਬਲਵੰਤ ਸਿੰਘ ਹੋਣੀ ਕਹਿੰਦੇ ਕਿ ਵਜਨ ਦੇ ਉੱਪਰ ਖੜਾ, ਜੇ ਤੁਹਾਡਾ ਵਜਨ ਜ਼ਿਆਦਾ ਵਧਿਆ ਤਾਂ ਉਸ ਦੇ ਨਾਲ ਪ੍ਰੋਬਲਮ ਆਉਂਦੀਆਂ ਨੇ। ਤਾਂ ਜੇਕਰ ਤੁਸੀਂ ਵੀ ਆਪਣਾ ਵਜਨ ਘਟਾਉਣਾ ਚਾਹੁੰਦੇ ਹੋ ਤਾਂ ਸ਼ਾਹਪੁਰ ਨਿਊਟ੍ਰੀਸ਼ਨ ਖੰਨਾ ਆ ਕੇ ਬਾਈ ਉਹਨਾਂ ਦੇ ਨਾਲ ਗੱਲਬਾਤ ਵੀ ਕਰ ਸਕਦੇ ਹੋ। ਤਾਂ ਜੋ ਸਕਰੀਨ ਦੇ ਉੱਪਰ ਇਹਨਾਂ ਦੇ ਨੰਬਰ ਚੱਲ ਰਹੇ ਨੇ ਜਾਂ ਸੋਸ਼ਲ ਮੀਡੀਆ ਪਲੇਟਫਾਰਮ ਦੀ ਆਈਡੀਜ਼ ਚੱਲ ਰਹੀਆਂ ਨੇ, ਉਹਨਾਂ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਬਾਈ ਉਹਨਾਂ ਦੇ ਨਾਲ ਮਿਲ ਸਕਦੇ ਹੋ।
ਬਾਕੀ ਇੱਕ ਛੋਟੀ ਜਿਹੀ ਬੇਨਤੀ ਹੋਰ ਆ ਜੀ ਤੁਹਾਡੇ ਮਾਧਿਅਮ ਰਾਹੀਂ, ਕੋਈ ਘਰੇ ਬੈਠਾ ਪੈਕੇਜ ਮੰਗਾਉਣਾ ਚਾਹੁੰਦਾ, ਕੋਈ ਕੋਰੀਅਰ ਖਰਚਾ ਨਹੀਂ ਇੰਡੀਆ ਦੇ ਵਿੱਚ।
ਜੀ। ਜੀ।
ਬਾਹਰਲੀਆਂ ਕੰਟਰੀਆਂ ਦੇ ਕੋਰੀਅਰ ਖਰਚੇ ਦੇਣੇ ਪੈਂਦੇ ਨੇ ਜੀ, ਬਾਹਰ ਵੀ ਪਹੁੰਚਾਉਂਦੇ ਆ ਤੇ ਇੱਥੇ ਹੀ ਪਹੁੰਚ ਜਾਂਦਾ।
ਜੀ।
ਕੋਈ ਆਉਣਾ ਚਾਹੇ ਤਾਂ ਕਾਲ ਕਰੇ ਬਗੈਰ ਆਵੇ ਨਾ, ਪੁੱਛੇ ਬਗੈਰ ਆਵੇ, ਪੁੱਛ ਕੇ ਆਵੇ, ਉਹਦਾ ਸਮਾਂ ਖਰਾਬ ਨਾ ਹੋਵੇ।
ਜੀ।
ਦੁੱਖ ਸੁੱਖ 'ਚ ਕਿਤੇ ਬਾਹਰ ਜਾਣਾ ਪੈ ਜਾਂਦਾ, ਅਦਰਵਾਈਜ਼ ਇੱਥੇ ਹਾਜ਼ਰ ਹੋਈਦਾ ਜੀ।
ਜੀ।
ਜਦੋਂ ਵੀ ਆਉਣਾ 9 ਵਜੇ ਕਾਲ ਕਰਿਓ ਜੀ, 6 ਵਜੇ ਤੱਕ ਕਾਲ ਕਰਕੇ ਅਗਲੇ ਦਿਨ ਬੇਸ਼ੱਕ ਆ ਜਾਓ। ਧੰਨਵਾਦ ਜੀ ਆਪ ਜੀ ਦਾ, thank you.